A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਨੈਣਾ ਦੇਵੀ ਮੰਦਿਰ ਜਨਤਾ ਚੌਂਕ ਖਰੜ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ, ਜਿੱਥੇ ਕਿ ਅੱਜ ਭਾਗਵਤ ਕਥਾ ਦੇ ਵਿੱਚ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਦਿਖਾਇਆ ਗਿਆ ਹੈ ਅਤੇ ਇੱਥੇ ਜੋ ਹੁਣ ਕੱਲ੍ਹ ਨੂੰ ਜਾਗੋ ਕੱਢੀ ਜਾਵੇਗੀ, ਜੋ ਸ਼੍ਰੀ ਕ੍ਰਿਸ਼ਨ ਜੀ ਦਾ ਵਿਆਹ ਹੈ, ਉਸ ਸੰਬੰਧ ਦੇ ਵਿੱਚ ਜਾਗੋ ਕੱਢੀ ਜਾਵੇਗੀ। ਜਾਗੋ ਦੇ ਸੰਬੰਧ ਦੇ ਵਿੱਚ ਅੱਜ ਇੱਥੇ ਕੁੜੀਆਂ ਦੇ ਜੋ ਮਹਿੰਦੀ ਲਗਾਈ ਗਈ ਹੈ, ਹਰ ਇੱਕ ਨੇ ਇੱਥੇ ਅੱਜ ਮਹਿੰਦੀ ਲਗਵਾਈ ਹੈ। ਸੋ ਤੁਹਾਨੂੰ ਇਸ ਮਹਿੰਦੀ ਦੀਆਂ ਝਲਕੀਆਂ ਦਿਖਾਉਂਦੇ ਹਾਂ ਅਤੇ ਜੋ ਮਹਿੰਦੀ ਜਿਨ੍ਹਾਂ ਦੇ ਲੱਗ ਰਹੀ ਹੈ, ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਪੂਰੀ ਜਾਣਕਾਰੀ।
आओ मेरी सखियों मुझे मेहंदी लगा दो, आओ मेरी सखियों मुझे मेहंदी लगा दो, मुझे श्याम सुंदर की दुल्हन बना दो, मुझे श्याम सुंदर की दुल्हन बना दो। ऐसी पहनो चूड़ी जो कबहू ना टूटे, ऐसी पहनो चूड़ी जो कबहू ना टूटे, प्रेम भरा धागा जो कभी ना टूटे, प्रेम भरा धागा जो कभी ना टूटे। आज मेरे मोतियों से मांग तो सजा दो, आज मेरी मोतियों से मांग तो सजा दो। आओ मेरी सखियों मुझे मेहंदी लगा दो, आओ मेरी सखियों मुझे मेहंदी लगा दो, मुझे श्याम सुंदर की दुल्हन बना दो, मुझे श्याम सुंदर की दुल्हन बना दो। आओ मेरी सखियों मुझे मेहंदी लगा दो, आओ मेरी सखियों मुझे मेहंदी लगा दो, मुझे श्याम सुंदर की दुल्हन बना दो, मुझे श्याम सुंदर की दुल्हन बना दो। ऐसी पहनो चूड़ी जो कबहू ना टूटे, ऐसी पहनो चूड़ी जो कबहू ना टूटे, प्रेम भरा धागा जो कभी ना टूटे, प्रेम भरा धागा जो कभी ना टूटे। आज मेरे मोतियों से मांग तो सजा दो, आज मेरी मोतियों से मांग तो सजा दो। आओ मेरी सखियों मुझे मेहंदी लगा दो, आओ मेरी सखियों मुझे मेहंदी लगा दो, मुझे श्याम सुंदर की दुल्हन बना दो, मुझे श्याम सुंदर की दुल्हन बना दो। आओ मेरी सखियों मुझे मेहंदी लगा दो, आओ मेरी सखियों मुझे मेहंदी लगा दो, मुझे श्याम सुंदर की दुल्हन बना दो, मुझे श्याम सुंदर की दुल्हन बना।
ਕੀ ਨਾਮ ਹੈ ਤੁਹਾਡਾ?
ਕਸ਼ਿਸ਼।
ਰਾਧੇ ਰਾਧੇ।
ਰਾਧੇ ਰਾਧੇ।
ਅੱਜ ਮਹਿੰਦੀ ਲਗਾ ਰਹੇ ਹੋ ਫਿਰ?
ਹਾਂਜੀ।
ਅਹ ਵਿਆਹ ਹੈ ਕ੍ਰਿਸ਼ਨ ਜੀ ਦਾ ਕਹਿੰਦੇ।
ਹਾਂਜੀ, ਮੈਂ ਦੂਲ੍ਹਾ ਬਣ ਰਹੀ ਹਾਂ, ਕ੍ਰਿਸ਼ਨ ਬਣ ਰਹੀ ਮੈਂ।
ਤੁਸੀਂ ਕ੍ਰਿਸ਼ਨ ਜੀ ਬਣੋਗੇ?
ਹਾਂਜੀ।
ਓਕੇ, ਸੋ ਮਹਿੰਦੀ ਵੀ ਲਗਾ ਰਹੇ ਹੋ ਫਿਰ ਤੁਸੀਂ?
ਹਾਂਜੀ।
ਓਕੇ, ਸੋ ਜਿਹੜੀ ਜਾਗੋ ਕੱਢਣੀ ਆ ਫਿਰ ਉਹਦੇ ਤਾਂ ਕ੍ਰਿਸ਼ਨ ਜੀ ਆਪ ਨੱਚਣਗੇ?
ਹਾਂਜੀ, ਜ਼ਰੂਰ ਨੱਚਾਂਗੇ।
ਅੱਛਾ।
ਹਾਂਜੀ।
ਠੀਕ ਹੈ, ਤੇ ਘਰ ਘਰ ਦੇ ਵਿੱਚ ਵੀ ਜਾਉਂਗੇ ਨਾ ਜਾਗੋ ਲੈ ਕੇ?
ਹਾਂਜੀ, ਸਾਡੇ ਘਰ ਵੀ ਆਊਗੀ।
ਓਕੇ।
ਹਾਂਜੀ।
ਸੋ ਜਦੋਂ ਘੋੜੀ ਤੇ ਬੈਠੋਗੇ ਫਿਰ ਕਿਵੇਂ ਲੱਗੂਗਾ ਤੁਹਾਨੂੰ?
ਬਹੁਤ ਅੱਛਾ ਲੱਗੂਗਾ, ਮੈਂ ਪਹਿਲੀ ਵਾਰ ਬਣ ਰਹੀ ਹਾਂ, ਮੈਂ ਬਹੁਤ ਐਕਸਾਈਟਿਡ ਅੱਜ।
ਓਕੇ।
ਹਾਂਜੀ।
ਜੈ ਸ਼੍ਰੀ ਕ੍ਰਿਸ਼ਨਾ।
ਜੈ ਸ਼੍ਰੀ ਕ੍ਰਿਸ਼ਨਾ।
ਕੀ ਨਾਮ ਹੈ ਤੁਹਾਡਾ?
ਅਦਿਤੀ DHIMAN.
ਅੱਜ ਨੈਣਾ ਦੇਵੀ ਮੰਦਿਰ ਦੇ ਵਿੱਚ ਬੈਠੇ ਹੋ, ਸੇਵਾ ਕਰ ਰਹੇ ਹੋ ਤੁਸੀਂ, ਇਹ ਕੀ ਕਰ ਰਹੇ ਆ ਨਾਰੀਅਲ ਨੂੰ ਤੁਸੀਂ?
ਇਹ ਨਾਰੀਅਲ ਕ- ਕੁਦਰ ਕੁਤਰ ਰਹੇ ਹੈ, ਫਿਰ ਉਸ ਤੋਂ ਬਾਅਦ ਇਹ ਜਦੋਂ ਅੰਨਕੂਟ ਬਣੇਗਾ, ਅੰਨਕੂਟ ਦੇ ਵਿੱਚ ਜਦੋਂ ਸਾਰਾ ਸਮਾਨ ਪਏਗਾ ਤੇ ਇਹ ਵੀ ਉਹਦੇ ਵਿੱਚ ਹੀ ਪੈਣਾ ਹੈ। ਹਾਂਜੀ।
ਫਿਰ ਇਹਨੂੰ ਕੀ ਕੀਤਾ ਜਾਊਗਾ ਬਾਅਦ ਦੇ ਵਿੱਚ?
ਅੰਨਕੂਟ ਸਾਰੇ ਮਹੱਲੇ, ਸਾਰੇ ਮਤਲਬ ਜੇ ਸੰਗਤ ਆਏਗੀ ਉਹਨੂੰ ਦਿੱਤਾ ਜਾਏਗਾ।
ਪ੍ਰਸ਼ਾਦ ਦੇ ਰੂਪ।
ਪ੍ਰਸ਼ਾਦ ਦੇ ਦਿੱਤਾ, ਹਾਂਜੀ, ਪ੍ਰਸ਼ਾਦ।
ਅੱਜ ਮਹਿੰਦੀ ਵੀ ਲੱਗ ਰਹੀ ਹੈ ਕਿਉਂਕਿ ਕਹਿੰਦੇ ਕ੍ਰਿਸ਼ਨ ਜੀ ਦਾ ਵਿਆਹ ਹੈ।
ਹਾਂਜੀ, ਅ, ਪਰਸੋਂ ਕ੍ਰਿਸ਼ਨ ਜੀ ਦਾ ਵਿਆਹ ਹੈ ਤੇ ਕੱਲ ਰਾਸ ਹੋਏਗੀ ਕ੍ਰਿਸ਼ਨ ਰਾਧਾ ਜੀ ਦੀ, ਤੇ ਅੱਜ ਮਹਿੰਦੀ ਲੱਗ ਰਹੀ ਹੈ, ਕੱਲ ਰਾਤੀ ਜਾਗੋ ਵੀ ਕੱਢੀ ਜਾਏਗੀ। ਹਾਂਜੀ।
ਤੇ ਉਹਦੀ ਖੁਸ਼ੀ 'ਚ ਮੈਂ- ਮਹਿੰਦੀ ਤੁਸੀਂ ਵੀ ਲਵਾਉਣੀ ਹੈ ਅੱਜ?
ਹਾਂਜੀ, ਮੈਂ ਵੀ ਲਗਵਾਉਂਗੀ ਹੁਣੀ। ਹਾਂਜੀ।
ਜੈ ਸ਼੍ਰੀ ਕ੍ਰਿਸ਼ਨਾ।
ਜੈ ਸ਼੍ਰੀ ਕ੍ਰਿਸ਼ਨਾ।
क्या नाम है आपका?
सुपर्णा चक्रवर्ती।
जी, आज कौन से मंदिर में आए हो?
नैना देवी के मंदिर में।
खरड़ में?
हाँ, खरड़ में।
ये क्या कर रहे हो आप?
ये तो हम नारियल कोड़ रहे हैं, हमारे वहाँ कुड़ाना कहते हैं इसे।
जी।
हाँ।
इसको क्या करेंगे?
इसको हम अन्नकूट में, जो कल का उत्सव है अन्नकूट, उसमें चढ़ाएंगे।
जी।
अन्न का आ, पर्वत हो, होगा। अन्नकूट का मतलब है पर्वत, कूट का मतलब पर्वत। अन्न का ढाई सारा अन्न, पर उसके ऊपर व्यंजन, बहुत सारा व्यंजन, ये नारियल, ये सब रखा जाएगा।
अन्न का पर्वत बनाएंगे। जी। जी।
उसके लिए ये बन रहा है।
उसको फिर बांटा जाएगा प्रसाद के रूप में?
हाँ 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 प्रसाद के रूप में।
प्रसाद के रूप में।
प्रसाद के रूप में बांटा जाएगा।
जी, धन्यवाद। राधे राधे।
राधे राधे।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲੀਜ਼ਾ ਹੈ।
ਅੱਜ ਤੁਸੀਂ ਖਰੜ ਨੈਣਾ ਦੇਵੀ ਮੰਦਿਰ ਦੇ ਵਿੱਚ ਆਏ ਹੋ, ਇਹ ਕੀ ਬਣਾ ਰਹੇ ਤੁਸੀਂ ਇਹ?
ਇਹ ਸਾਡੇ ਮੰਦਿਰ ਦੇ ਵਿੱਚ, ਨੈਣਾ ਦੇਵੀ ਮੰਦਿਰ ਵਿੱਚ ਕਥਾ ਹੈ, ਤਾਂ ਉਹਦੇ ਵਾਸਤੇ ਜਿਹੜੇ ਕ੍ਰਿਸ਼ਨ ਜੀ ਦਾ ਹੁਣ ਵਿਵਾਹ ਹੈ ਪਰਸੋਂ ਨੂੰ, ਉਹਨਾਂ ਨੂੰ ਇੱਕ ਦੂਜੇ ਨੂੰ ਪਹਿਨਾਉਣ ਵਾਸਤੇ ਕ੍ਰਿਸ਼ਨ ਰੁਕਮਣੀ ਨੂੰ ਹਾਰ ਬਣਾਉਂਦੇ, ਅਨਾਰ, ਹਾਂਜੀ, ਹਾਰ ਬਣਾ ਰਹੇ ਆ।
ਹਾਰ। ਜਾਗੋ ਵੀ ਕੱਢੀ ਜਾਊਗੀ?
ਹਾਂਜੀ, ਕੱਲ੍ਹ ਰਾਤ ਜਾਗੋ ਹੋਊਗੀ, ਸਾਰਿਆਂ ਦੇ ਘਰਾਂ ਜਾਊਂਗੇ, ਜਿਵੇਂ ਆਪਾਂ ਮਨਾਉਂਦੇ ਆ ਵਿਆਹ ਦੇ ਵਿੱਚ, ਉਵੇਂ ਹੀ ਸਾਰਿਆਂ ਦੇ ਘਰਾਂ ਜਾਊਂਗੇ, ਕ੍ਰਿਸ਼ਨ ਜੀ ਵੀ ਨਾਲ ਹੋਣਗੇ ਸਾਡੇ।
ਹਾਂ, ਓਕੇ।
ਹਾਂਜੀ।
ਸੇਵਾ ਕਰਦੇ ਰਹਿੰਦੇ ਤੁਸੀਂ ਮੰਦਰ ਦੇ ਵਿੱਚ
ਹਾਂਜੀ, ਮੈਂਬਰ ਆ ਮੰਦਿਰ ਦੇ। ਹੁਣ ਭਾਗਵਤ ਚੱਲ ਰਹੀ ਤਾਂ ਕਰਕੇ ਸੇਵਾ ਚੱਲ ਰਹੀ ਆ।
ਜੀ।
ਹਾਂਜੀ।
ਰਾਧੇ ਰਾਧੇ।
ਰਾਧੇ ਰਾਧੇ।
ਗੰਗਾ ਜੀ, ਅੱਜ ਫਿਰ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ, ਹਾਰ ਪੋ ਰਿਹਾ।
ਸਭ ਤੋਂ ਪਹਿਲੇ ਰਾਧੇ ਰਾਧੇ ਜੀ, ਮੇਰਾ ਨਾਮ ਗੰਗਾ ਸਿੰਘ ਹੈ। ਇਹ ਕੱਲ੍ਹ ਦੀ ਰਾਸ, ਕੱਲ੍ਹ ਆਪਣਾ ਭਾਗਵਤ ਕਾ ਜਿਹੜਾ ਪ੍ਰੋਗਰਾਮ ਚੱਲ ਰਿਹਾ, ਕਾਰਜਕ੍ਰਮ ਚੱਲ ਰਿਹਾ, ਭਾਗਵਤ ਚੱਲ ਰਹੀ ਹੈ, ਆਪਣੀ ਭਾਗਵਤ ਚੱਲ ਰਹੀ ਹੈ, ਕਾਰਜਕ੍ਰਮ ਚੱਲ ਰਿਹਾ ਨੈਣਾ ਦੇਵੀ ਮੰਦਿਰ ਦੇ ਵਿੱਚ। ਉਹਦੇ ਲਈ ਉਹਦੇ ਵਾਸਤੇ ਅਸੀਂ ਹਾਰ ਤਿਆਰ ਕਰ ਰਹੇ ਹਾਂ, ਜੋ ਕੱਲ੍ਹ ਗੋਵਰਧਨ ਪੂਜਾ ਤੇ ਰਾਸ ਹੋਏਗੀ, ਉਹਦੇ ਵਾਸਤੇ ਹਾਰ ਤਿਆਰ ਕਰ ਰਹੇ ਹਾਂ ਜੀ। ਔਰ ਜਾਗੋ ਵੀ ਕੱਢੀ ਜਾਏਗੀ ਨਾਲ ਦੀ ਸ਼ਾਮ ਨੂੰ ਭਾਗਵਤ ਤੋਂ ਬਾਅਦ, ਭਾਗਵਤ ਸੰਪੂਰਨ ਹੋਣ ਤੋਂ ਬਾਅਦ ਜਾਗੋ ਕੱਢੀ ਜਾਏਗੀ।
ਓਕੇ। ਅੱਜ ਕੀ ਦਿਖਾਇਆ ਗਿਆ?
ਅੱਜ ਵਾਸੁਦੇਵ ਜਨਮ ਦਿਖਾਇਆ ਗਿਆ ਕ੍ਰਿਸ਼ਨ ਜੀ ਦਾ। ਵਾਸੁਦੇਵ ਕ੍ਰਿਸ਼ਨ ਜੀ ਨੂੰ ਆਪਣੇ ਸਿਰ ਤੋਂ ਉਠਾ ਕੇ ਲੈ ਕੇ ਗਏ ਸੀਗੇ ਔਰ ਬਾਰਿਸ਼ ਵਾਸਤੇ ਪੈਰਿਸ ਗੰਗਾ ਦੇ ਵਿੱਚ ਗਏ ਸੀਗੇ ਵਾਸੁਦੇਵ ਜੀ ਕ੍ਰਿਸ਼ਨ ਜੀ ਨੂੰ ਉਠਾ ਕੇ ਆਪਣੇ ਸਿਰ ਤੇ।
ਰਾਧੇ ਰਾਧੇ।
ਰਾਧੇ ਰਾਧੇ। ਔਰ ਮੈਂ ਇਹ DHIMAN CHANNEL ਦਾ ਸਵਾਗਤ ਕਰਦਾ ਜੀ। ਮੇਰੇ ਇੱਕ ਫੋਨ ਤੇ ਆਏ, ਇੱਕ ਫੋਨ ਕਰੇ ਤੇ ਪਹੁੰਚ ਗਏ ਖਰੜ, ਕੁਰਾਲੀ ਤੋਂ ਆਏ ਆ। ਇਹਨਾਂ ਦੇ ਬਹੁਤ ਧੰਨਵਾਦ ਕਰਦਾ ਔਰ ਸਵਾਗਤ ਕਰਦਾ ਦਿਲੋਂ। ਰਾਧੇ।
ਖੁਸ਼ੀ ਜੀ, ਅੱਜ ਨੈਣਾ ਦੇਵੀ ਮੰਦਿਰ ਦੇ ਵਿੱਚ ਬੈਠੇ ਹੋ ਤੇ ਮਹਿੰਦੀ ਵੀ ਲਗਵਾ ਰਹੇ ਹੋ, ਤੇ ਤੁਸੀਂ ਕਿਹੜੀ ਖੁਸ਼ੀ 'ਚ ਮਹਿੰਦੀ ਲਗਾ ਰਹੇ ਹੋ?
ਕਿਉਂਕਿ ਆਪਾਂ ਕ੍ਰਿਸ਼ਨ ਜੀ ਦਾ ਵਿਆਹ ਦਿਖਾਉਣਾ ਹੈ ਸਾਰਿਆਂ ਨੂੰ।
ਕਥਾ ਚੱਲ ਰਹੀ ਹੈ।
ਹਾਂਜੀ।
ਓਕੇ।
ਤੇ ਕੱਲ੍ਹ ਨੂੰ ਜਾਗੋ ਹੈ, ਫਿਰ ਵਿਆਹ ਹੈ।
ਕੱਲ੍ਹ ਨੂੰ ਜਾਗੋ ਵੀ ਆ, ਉਹ ਜਾਗੋ ਦੇ ਵਿੱਚ ਫਿਰ ਨੱਚੂ ਟੱਪੂਗੇ?
ਹਾਂਜੀ। ਹਾਂਜੀ ਹਾਂਜੀ ਜ਼ਰੂਰ।
ਓਕੇ। ਬਰਾਤ ਵੀ ਚੜੂਗੇ?
ਹਾਂਜੀ।
ਓਕੇ। ਤੇ ਬਰਾਤ ਦੇ ਵਿੱਚ ਵੀ ਨੱਚਣਾ ਹੋਣਾ?
ਹਾਂਜੀ।
ਓਕੇ। ਰਾਧੇ ਰਾਧੇ।
ਰਾਧੇ ਰਾਧੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨੂ ਹੈ।
ਅੱਜ ਕਿੱਥੇ ਖੜੇ ਤੁਸੀਂ?
ਮੰਦਰ ਵਿੱਚ, ਨੈਣਾ ਦੇਵੀ ਮੰਦਰ।
ਕਿਹੜੇ ਮੰਦਿਰ 'ਚ? ਖਰੜ ਦੇ ਵਿੱਚ।
ਹਾਂਜੀ।
ਓਕੇ। ਇੱਥੇ ਮੰਦਿਰ ਦੇ ਵਿੱਚ ਕਥਾ ਚੱਲ ਰਹੀ ਹੈ, ਤੁਸੀਂ ਆਉਂਦੇ ਹੁੰਦੇ ਆ?
ਹਾਂਜੀ।
ਓਕੇ। ਅੱਜ ਕੀ ਹੋਇਆ ਕਥਾ ਦੇ ਵਿੱਚ?
ਅੱਜ ਕ੍ਰਿਸ਼ਨ ਜੀ ਦਾ ਜਨਮ ਹੋਇਆ ਹੈ।
ਓਕੇ।
ਹਾਂਜੀ।
ਤੁਸੀਂ ਮਹਿੰਦੀ ਵੀ ਲਗਾਈ ਹੈ।
ਕੱਲ੍ਹ ਨੂੰ ਜਾਗੋ ਹੈ, ਪਰਸੋਂ ਬਰਾਤ ਹੈ।
ਓਕੇ। ਫਿਰ ਜਾਗੋ ਦੇ ਵਿੱਚ ਜਾਣਾ ਤੁਸੀਂ, ਜਾਗੋ ਕੱਢੂਗੇ, ਸਿਰ ਤੇ ਚੱਕੂਗੇ, ਨੱਚੂਗੇ ਟੱਪੂਗੇ?
ਹਾਂਜੀ। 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 ਹਾਂਜੀ।
ਵਾਹ ਜੀ ਵਾਹ। ਕੀ ਨਾਮ ਹੈ ਤੁਹਾਡਾ?
ਭਾਵਨਾ।
ਅੱਜ ਤੁਸੀਂ ਮੰਦਿਰ ਦੇ ਵਿੱਚ ਆਏ ਹੋ, ਇੱਥੇ ਕਥਾ ਚੱਲ ਰਹੀ ਹੈ, ਤੁਸੀਂ ਮੰਦਿਰ ਦੇ ਵਿੱਚ ਆਉਂਦੇ ਰਹਿੰਦੇ ਆ ਨਾ?
ਹਾਂਜੀ।
ਇਹ ਤਾਂ ਨਹੀਂ ਹੈ ਵੀ ਕਥਾ ਕਰਕੇ ਆਉਂਦੇ ਆ, ਵੈਸੇ ਵੀ ਆ ਜਾਂਦੇ ਨਾ?
ਨਹੀਂ, ਵੈਸੇ ਵੀ ਆ ਜਾਂਦੇ ਆ, ਹਾਂਜੀ।
ਵੈਸੇ ਵੀ ਆ ਜਾਂਦੇ ਆ, ਮੱਥਾ ਟੇਕ ਜਾਂਦੇ ਆ। ਕਿਸ ਤਰ੍ਹਾਂ ਲੱਗਦਾ ਤੁਹਾਨੂੰ ਮੰਦਿਰ ਦੇ ਵਿੱਚ ਆ ਕੇ, ਦਿਲ ਨੂੰ ਕੋਈ ਸਕੂਨ ਮਿਲਦਾ?
ਹਾਂਜੀ, ਬਹੁਤ ਵਧੀਆ ਲੱਗਦਾ, ਇੱਕ ਅਲੱਗ ਹੀ ਮਤਲਬ ਫੀਲਿੰਗ ਆਉਂਦੀ ਹੈ ਮੰਦਿਰ ਦੇ ਵਿੱਚ ਆ ਕੇ, ਕਥਾ ਸੁਣ ਕੇ ਬਹੁਤ ਜ਼ਿਆਦਾ ਵਧੀਆ ਲੱਗਦਾ ਆ।
ਓਕੇ। ਸੋ ਕੱਲ੍ਹ ਨੂੰ ਜਾਗੋ ਵੀ ਕੱਢੀ ਜਾ ਰਹੀ ਹੈ ਤੇ ਪਰਸੋਂ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਬਰਾਤ ਵੀ ਹੈ, ਫਿਰ ਬਰਾਤ ਚੜੂਗੇ ਤੁਸੀਂ?
ਹਾਂਜੀ।
ਮਹਿੰਦੀ ਤਾਂ ਹੀ ਲਵਾਈ ਹੈ?
ਹਾਂਜੀ, ਸਾਰਿਆਂ ਨੇ ਲਵਾਈ ਹੈ ਜੀ।
ਓਕੇ, ਵਧੀਆ ਲੱਗ ਰਿਹਾ।
ਬਹੁਤ ਵਧੀਆ।
ਜੈ ਸ਼੍ਰੀ ਕ੍ਰਿਸ਼ਨਾ।
ਜੈ ਸ਼੍ਰੀ ਕ੍ਰਿਸ਼ਨਾ।
ਤੁਹਾਡਾ ਕੀ ਨਾਂ ਹੈ?
ਕੋਮਲਪ੍ਰੀਤ।
ਅੱਜ ਮੰਦਿਰ ਦੇ ਵਿੱਚ ਖੜੇ ਹੋ, ਤੁਸੀਂ ਵੀ ਮਹਿੰਦੀ ਲਗਵਾਉਣੀ ਹੈ?
ਹਾਂਜੀ, ਲਗਵਾਉਣੀ ਹੈ।
ਅਹ ਮਹਿੰਦੀ ਕਿਹੜੀ ਖੁਸ਼ੀ 'ਚ ਹੈ ਪਤਾ?
ਹਾਂਜੀ, ਕਾन्ਹਾ ਜੀ ਦੀ ਬਰਾਤ ਹੈ ਪਰਸੋਂ ਨੂੰ ਤੇ ਕੱਲ੍ਹ ਜਾਗੋ ਹੈ, ਇਸ ਖੁਸ਼ੀ 'ਚ ਆਪਾਂ ਮਹਿੰਦੀ ਵੀ ਲਗਵਾ ਰਹੇ ਹਾਂ।
ਓਕੇ, ਫਿਰ ਨੱਚੂਗੇ ਟੱਪੂਗੇ?
ਹਾਂਜੀ, ਬੋਲੀਆਂ ਪਾਵਾਂਗੇ, ਨੱਚਾਂਗੇ, ਟੱਪਾਂਗੇ, ਪੂਰੀ ਖੁਸ਼ੀ ਮਨਾਵਾਂਗੇ।
ਵਾਹ ਜੀ ਵਾਹ, ਵਾਹ ਜੀ ਵਾਹ। ਪਹਿਲਾਂ ਵੀ ਮਨਾਉਂਦੇ ਆ ਨਾ ਅੱਗੇ ਵੀ?
ਹਾਂਜੀ, ਪ- ਪਹਿਲਾਂ ਵੀ ਸ਼ੁਰੂ ਤੋਂ, ਜਦੋਂ ਦੇ ਮਤਲਬ ਕਿ ਹੋ ਰਹੀ ਹੈ ਕਥਾ, ਅਸੀਂ ਜਦੋਂ ਦੇ ਹੀ ਆਉਂਦੇ ਹਾਂ।
ਜਦੋਂ ਦੇ ਆਉਂਦੇ ਆ।
ਹਾਂਜੀ।
ਠੀਕ ਹੈ, ਜੈ ਸ਼੍ਰੀ ਕ੍ਰਿਸ਼ਨਾ।
ਜੈ ਸ਼੍ਰੀ ਕ੍ਰਿਸ਼ਨ।
ਕੀ ਨਾਮ ਹੈ ਤੁਹਾਡਾ?
ਮਹਿਕ।
ਅੱਜ ਮਹਿੰਦੀ ਲਗਵਾ ਰਹੇ ਹੋ, ਕੀ ਗੱਲ?
ਅੱਜ ਸਾਡੇ ਇੱਥੇ ਮਹਿੰਦੀ ਲੱਗੀ ਜਾ ਰਹੀ ਹੈ ਕਿਉਂਕਿ ਅਸੀਂ ਪਰਸੋਂ ਕ੍ਰਿਸ਼ਨ ਜੀ ਦੀ ਬਰਾਤ ਚੜ੍ਹਾਉਣੀ ਹੈ ਔਰ ਕੱਲ੍ਹ ਸਾਡੇ ਇੱਥੇ ਜਾਗੋ ਹੋਊਗੀ। ਭਾਗਵਤ ਕਥਾ ਦੇ ਚੱਲਦੇ ਅਸੀਂ ਇਹ ਰੀਤ ਸ਼ੁਰੂ ਤੋਂ ਹੀ ਚੱਲਦੀ ਆ ਰਹੀ ਹੈ। ਹਾਂਜੀ।
ਜੈ ਸ਼੍ਰੀ ਕ੍ਰਿਸ਼ਨਾ।
ਜੈ ਸ਼੍ਰੀ ਕ੍ਰਿਸ਼ਨਾ।
ਕੀ ਨਾਮ ਹੈ ਤੁਹਾਡਾ?
ਅੰਮ੍ਰਿਤ ਕੌਰ।
ਨੈਣਾ ਦੇਵੀ ਮੰਦਿਰ ਦੇ ਵਿੱਚ ਤੁਸੀਂ ਵੀ ਮਹਿੰਦੀ ਲਵਾ ਲਈ ਅੱਜ ਫਿਰ?
ਹਾਂਜੀ।
ਇਹ ਕੀ- ਕੀ ਹੈ ਪਤਾ ਪਤਾ ਤੁਹਾਨੂੰ ਕਿਉਂ ਲਾਈ ਜਾ ਰਹੀ ਹੈ? ਸਾਰਿਆਂ ਦੇ ਮਹਿੰਦੀ ਲਾਈ ਜਾ ਰਹੀ ਹੈ।
ਇਹ ਕ੍ਰਿਸ਼ਨ ਜੀ ਦਾ ਮਤਲਬ ਭਾਗਵਤ ਮਨਾਉਂਦੇ ਨਾ ਉਰੇ, ਭਾਗਵਤ ਕਰਦੇ ਆ, ਫਿਰ ਤਾਂ ਕਰਕੇ ਨਾ ਜਿਵੇਂ ਕਿ ਇੱਕ ਰਸਮ ਨਹੀਂ ਹੁੰਦੀ ਹੈਗੀ ਮਹਿੰਦੀ ਦੀ ਰਸਮ, ਉਵੇਂ ਹੀ ਅਸੀਂ ਉਰੇ ਇੱਕ ਰਸਮ ਕਰਦੇ ਆ ਕ੍ਰਿਸ਼ਨ ਜੀ ਦੇ ਨਾਮ ਤੇ ਰਸਮ ਹੁੰਦੀ ਹੈ।
ਹਾਂ, ਓਕੇ। ਫਿਰ ਮਤਲਬ ਕਿ ਕੱਲ ਨੂੰ?
ਫਿਰ ਕੱਲ੍ਹ ਨੂੰ ਜਾਗੋ ਹੋਊਗੀ, ਜਿਵੇਂ ਜਾਗੋ ਕੱਢਦੇ ਲੋਕ, ਫਿਰ ਕੱਲ੍ਹ ਨੂੰ ਜਾਗੋ ਹੋਊਗੀ, ਫਿਰ ਪਰਸੋਂ ਨੂੰ ਵਿਆਹ ਹੋਊਗਾ।
ਅੱਛਾ, ਠੀਕ ਹੈ।
ਵਿਆਹ ਹੋਊਗਾ ਕਾन्ਹਾ ਜੀ ਦਾ।
ਉਹਦੇ ਵਿੱਚ ਫਿਰ ਨੱਚਣਾ ਟੱਪਣਾ ਵੀ ਹੈ, ਹਨਾ?
ਹਾਂਜੀ, ਪੂਰਾ ਮ- ਪੂਰਾ ਰੌਲਾ ਪਾਉਣਾ।
ਓਕੇ। ਪੂਰਾ ਮਤਲਬ ਕਿ ਵਿਧੀ ਵਿਧਾਨ ਨਾਲ ਕਰਦੇ ਆ, ਜਿਵੇਂ ਕਿ ਅੱਜ ਕੱਲ ਕਲਯੁਗ ਦੇ ਵਿੱਚ ਵੀ ਚੱਲ ਰਿਹਾ ਹਨਾ, ਆਪਾਂ ਮਹਿੰਦੀਆਂ ਲਾਉਂਦੇ ਆ, ਸ਼ਿੰਗਾਰ ਕਰਦੇ ਆ।
ਹਾਂਜੀ।
ਹਾਂਜੀ, ਸੋ ਬਹੁਤ ਵਧੀਆ ਗੱਲ ਹੈ। ਉਹ ਨੱਚੂ ਟੱਪੂਗੇ ਫਿਰ ਪੂਰਾ?
ਹਾਂਜੀ।
ਬੋਲੀਆਂ ਪਾਉਂਗੇ?
ਪੂ ਪੂਰਾ ਬੋਲੀਆਂ, ਪੂਰਾ ਗਾਹ ਪਾਉਣਾ, ਪੂਰੇ ਬਾਜ਼ਾਰ 'ਚ ਘੁੰਮੂਗੇ।
ਓਕੇ, ਘਰ ਘਰ ਜਾਉਂਗੇ।
ਹਾਂਜੀ।
ਜੈ ਸ਼੍ਰੀ ਰਾਧੇ।
ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ।
ਜੈ ਸ਼੍ਰੀ ਕ੍ਰਿਸ਼ਨਾ। ਰਾਧੇ ਰਾਧੇ।
ਰਾਧੇ ਰਾਧੇ ਜੀ।
ਕੀ ਨਾਮ ਹੈ ਜੀ ਤੁਹਾਡਾ?
ਜੋਤੀ।
ਜੀ। ਨੈਣਾ ਦੇਵੀ ਮੰਦਿਰ ਦੇ ਵਿੱਚ ਅੱਜ ਮਹਿੰਦੀ ਲੱਗ ਰਹੀ ਹੈ, ਸਾਰੀਆਂ ਕੁੜੀਆਂ ਚਿੜੀਆਂ ਦੇ ਅੱਜ ਬੜੇ ਚਾਵਾਂ ਦੇ ਨਾਲ ਮਹਿੰਦੀ ਲਵਾ ਰਹੀਆਂ ਨੇ ਕੁੜੀਆਂ। ਇਹ ਕੀ ਕਹਿਣਾ ਤੁਹਾਡਾ, ਇਹ ਮਹਿੰਦੀ ਕਿਉਂ ਲੱਗ ਰਹੀ ਹੈ ਅੱਜ?
ਹਾਂਜੀ, ਸਭ ਤੋਂ ਪਹਿਲਾਂ ਮੈਂ ਤੁਹਾਡਾ DHIMAN CHANNEL ਵਾਲਿਆਂ ਦਾ ਬਹੁਤ-ਬਹੁਤ ਸ਼ੁਕਰੀਆ ਕਰਦੀ ਹਾਂ। ਤੁਸੀਂ ਸਾਡੇ ਹਰ ਇੱਕ ਪ੍ਰੋਗਰਾਮ 'ਤੇ ਆਉਂਦੇ ਹੋ, ਬੁਲਾਉਂਦੇ ਹਾਂ ਤਾਂ ਵੀ ਆਉਂਦੇ ਹੋ, ਨਹੀਂ ਬੁਲਾਉਂਦੇ ਤਾਂ ਵੀ ਤੁਸੀਂ ਇੱਥੇ ਪਹੁੰਚਦੇ ਹੋ, ਹੈ ਨਾ, ਅਤੇ ਤੁਹਾਡਾ ਬਹੁਤ ਬਹੁਤ thank you. ਅਤੇ ਬਾਕੀ ਆਪਾਂ ਜਿਵੇਂ ਤੁਸੀਂ ਪੁੱਛ ਰਹੇ ਹੋ ਕਿ ਆਪਾਂ ਕਿਸ ਉਪਲਕਸ਼ ਦੇ ਵਿੱਚ ਮਹਿੰਦੀ ਦਾ ਅੱਜ ਪ੍ਰੋਗਰਾਮ ਰੱਖਿਆ ਹੈ ਨਾ, ਅਤੇ ਜਿਵੇਂ ਤੁਹਾਨੂੰ ਪਤਾ ਹੈ ਹਰ ਸਾਲ ਤੁਸੀਂ ਵੀ ਕਾਫੀ ਸਾਲਾਂ ਤੋਂ ਸਾਡੇ ਨਾਲ ਜੁੜੇ ਹੋਏ ਹੋ, ਹਰ ਸਾਲ ਤੁਸੀਂ ਆਉਂਦੇ ਹੋ ਪ੍ਰੋਗਰਾਮ ਦੇ ਵਿੱਚ, ਹੈ ਨਾ। ਆਪਣੇ ਮਹੰਤ ਨਿਰਮਲ ਗਿਰੀ ਜੀ ਮਹਾਰਾਜ, ਨੈਣਾ ਦੇਵੀ ਮੰਦਿਰ ਜਨਤਾ ਚੌਕ ਦੇ ਵਿੱਚ, ਜਿਵੇਂ ਤੁਹਾਨੂੰ ਪਤਾ ਹਰ ਸਾਲ ਮਤਲਬ ਸ਼ਰਾਧਾਂ ਦੇ ਵਿੱਚ ਪਿੱਤਰਾਂ ਦੇ ਲਈ, ਹੈ ਨਾ, ਆਪਾਂ ਭਾਗਵਤ ਕਥਾ ਕਰਦੇ ਹਾਂ, ਤੋ ਜੋ ਕਿ ਬਹੁਤ ਜ਼ਿਆਦਾ ਵਧੀਆ ਮੰਨੀ ਜਾਂਦੀ ਹੈ ਕਿ ਆਪਣੇ ਪਿੱਤਰਾਂ ਨੂੰ ਲੱਗਦੀ ਹੈ, ਹੈ ਨਾ, ਕਿ ਅਤੇ ਉਹਦੇ ਉਪਲਕਸ਼ ਦੇ ਵਿੱਚ ਜਿਵੇਂ ਭਾਗਵਤ ਕਥਾ ਹੁੰਦੀ ਹੈ ਅਤੇ ਅੱਜ ਅਸੀਂ ਮਹਿੰਦੀ ਲਗਾ ਰਹੇ ਹਾਂ। ਜਿਵੇਂ ਤੁਸੀਂ ਅੱਜ ਵੇਖਿਆ ਹੀ ਹੈ ਕਿ ਅੱਜ ਕ੍ਰਿਸ਼ਨ ਜਨਮ ਹੋਇਆ ਕਥਾ ਦੇ ਵਿੱਚ, ਆਪਣਾ ਫੋਰਥ ਡੇ ਸੀਗਾ ਅਤੇ ਅੱਜ ਕ੍ਰਿਸ਼ਨ ਜਨਮ ਹੋਇਆ ਅਤੇ ਕੱਲ੍ਹ ਹੋਏਗਾ ਆਪਣਾ ਜਾਗੋ ਦਾ ਪ੍ਰੋਗਰਾਮ ਅਤੇ ਰਾਸ ਗੋਵਰਧਨ ਪੂਜਾ, ਠੀਕ ਹੈ। ਉਹਦੀ ਕਥਾ ਮਤਲਬ ਸੂਰਿਆਕਾਂਤ ਜਿਹੜੇ ਆਪਣੇ ਵਿਆਸ ਜੀ ਨੇ ਗੱਦੀ 'ਤੇ ਬੈਠੇ ਨੇ, ਕਥਾ ਕਰ ਰਹੇ ਨੇ, ਜੋ ਕਿ ਬਹੁਤ ਵਧੀਆ ਕਥਾ ਕਰਦੇ ਨੇ, ਉੱਤਰਾਖੰਡ ਦੇ ਨੇ ਪੰਡਿਤ ਜੀ, ਅਤੇ ਉਹਨਾਂ ਨੇ ਵੀ ਬਹੁਤ ਵਧੀਆ ਕਥਾ ਕੀਤੀ ਹੈ।
ਤੇ ਅੱਜ ਜਿਵੇਂ ਤੁਸੀਂ ਦੇਖਿਆ ਹੀ ਹੈ, ਬੱਚੇ ਸਾਰੇ ਐਕਸਾਈਟਿਡ ਨੇ। ਇਹ ਸਾਰੇ ਬੱਚੇ ਬਚਪਨ ਤੋਂ ਹੀ ਛੋਟੇ ਛੋਟੇ ਹੁੰਦੇ ਮੰਦਿਰ ਦੇ ਨਾਲ ਜੁੜੇ ਹੋਏ ਨੇ ਤੇ ਮਹਾਤਮਾ ਜੀ ਜਿਹੜੇ ਕਿ ਜਿਨ੍ਹਾਂ ਦੀ ਛਤਰ ਛਾਇਆ ਹੇਠ ਇਹ ਪ੍ਰੋਗਰਾਮ ਹੁੰਦਾ। ਤੁਸੀਂ ਖੁਦ ਲਗਾ ਲਓ, ਹੁਣ ਦਸ ਦਸ ਲੱਖ ਤੱਕ ਦਾ ਖਰਚਾ ਆ ਜਾਂਦਾ, ਸੱਤ ਦਿਨ ਪ੍ਰੋਗਰਾਮ ਚੱਲਦਾ। ਤੁਸੀਂ ਵੇਖਿਆ ਹੀ ਹੈ, ਇੱਕ ਵਿਆਹ ਵਾਲਾ ਮਾਹੌਲ ਪ੍ਰੋਪਰ ਤਰੀਕੇ ਦੇ ਨਾਲ ਹੁੰਦਾ। ਤੇ ਹੁਣ ਆਪਾਂ ਜਿਵੇਂ ਅੱਜ ਮਹਿੰਦੀ ਲਗਾ ਰਹੇ, ਅੱਜ ਮਹਿੰਦੀ ਦਾ ਫੰਕਸ਼ਨ ਹੈ ਤੇ ਕੱਲ੍ਹ ਤੁਸੀਂ ਆਓਗੇ, ਕੱਲ੍ਹ ਤੁਹਾਨੂੰ ਪਤਾ ਹੈ ਕਿ ਜਾਗੋ ਜਿਹੜੇ ਵੀ ਸ਼ਰਧਾਲੂ ਨੇ ਆਪਣੇ ਘਰ ਦੇ ਵਿੱਚ, ਜਿਵੇਂ ਹੁਣ ਦੇਖੋ ਦੁਨੀਆ ਦੇ ਵਿੱਚ ਵਿਆਹ ਹੁੰਦੇ ਨੇ, ਹੈ ਨਾ, ਲੋਕ ਆਪਣੇ ਰਿਸ਼ਤੇਦਾਰਾਂ ਦੇ ਵਿਆਹ ਸ਼ਾ- ਸ਼ਾਦੀਆਂ ਇੰਜੋਏ ਕਰਦੇ ਨੇ, ਹੈ ਨਾ, ਤੇ ਲੋਕ ਮਤਲਬ ਭਗਵਾਨ ਦੀ ਜਾਗੋ ਬੁਲਾਉਣ ਲਈ, ਭਗਵਾਨ ਦੇ ਵਿਆਹ ਦੇ ਲਈ ਐਕਸਾਈਟਿਡ ਨੇ। ਤੇ ਕੱਲ੍ਹ ਬਹੁਤ ਲੋਕਾਂ ਦੇ ਘਰ ਦੇ ਵਿੱਚ ਜਾਗੋ ਜਾਏਗੀ ਭਗਵਾਨ ਕ੍ਰਿਸ਼ਨ ਜੀ ਦੇ ਵਿਆਹ ਦੀ।
ਜੀ।
ਠੀਕ ਹੈ ਜੀ, ਜਿਵੇਂ ਆਪਾਂ ਪੰਜਾਬ 'ਚ ਰਹਿੰਦੇ ਹਾਂ, ਆਪਾਂ ਆਪਣੇ ਤਰੀਕੇ ਦੇ ਨਾਲ ਹੈ ਨਾ ਉਸ ਚੀਜ਼ ਨੂੰ ਸੈਲੀਬ੍ਰੇਟ ਕਰਦੇ ਹਾਂ, ਕਲਚਰ ਨੂੰ ਹੈ ਨਾ ਕਰਦੇ ਹਾਂ, ਤੇ ਸਾਰੇ ਬੱਚੇ ਇੰਜੋਏ ਕਰਨਗੇ, ਵੱਡੇ ਇੰਜੋਏ ਕਰਨਗੇ, ਬਹੁਤ ਰਸ਼ ਹੁੰਦਾ, ਤੁਸੀਂ ਵੇਖਿਆ ਹੀ ਹੈ, ਹੈ ਨਾ, ਤੇ ਬਾਕੀ ਮਹਾਤਮਾ ਜੀ ਦੀ ਕਿਰਪਾ ਦੇ ਨਾਲ ਚੱਲ ਰਿਹਾ।
ਬਿਲਕੁਲ ਬਿਲਕੁਲ, ਆਪਣੇ ਕਲਚਰ ਨੂੰ। ਬਿਲਕੁਲ।
ਹਾਂਜੀ।
ਸੋ ਤੁਸੀਂ ਭਜਨ ਵੀ ਬਹੁਤ ਸੋਹਣੇ ਗਾਉਂਦੇ ਹੋ, ਤੇ ਅੱਜ ਕਿਹੜਾ ਭਜਨ ਸੁਣਾਓਗੇ? ਸ਼ਾਇਦ ਮਹਿੰਦੀ ਦੇ ਉਹਦੇ 'ਚ ਸੁਣਾ ਦਿਓ ਕੋਈ।
ਹਾਂਜੀ, ਮੈਂ ਤੁਹਾਨੂੰ ਦੋ ਚਾਰ ਲਾਈਨਾਂ ਸੁਣਾ ਦਿੰਦੀ ਹਾਂ।
ਜੀ।
आओ मेरी सखियों मुझे मेहंदी लगा दो, आओ मेरी सखियों मुझे मेहंदी लगा दो, मुझे श्याम सुंदर की दुल्हन बना दो, मुझे श्याम सुंदर की दुल्हन बना दो। ऐसी पहनो चूड़ी जो कबहू ना टूटे, ऐसी पहनो चूड़ी जो कबहू ना टूटे, प्रेम भरा धागा जो कभी ना टूटे, प्रेम भरा धागा जो कभी ना टूटे, आज मेरे मोतियों से मांग तो सजा दो, आज मेरी मोतियों से मांग तो सजा दो। आओ मेरी सखियों मुझे मेहंदी लगा दो, आओ मेरी सखियों मुझे मेहंदी लगा दो, मुझे श्याम सुंदर की दुल्हन बना दो, मुझे श्याम सुंदर की दुल्हन बना दो।
ਜੈ ਸ਼੍ਰੀ ਰਾਧੇ।
ਜੈ ਸ਼੍ਰੀ ਰਾਧੇ।
ਜੈ। ਤੋ ਕੀ ਕਹੋਗੇ ਪਬਲਿਕ ਨੂੰ, ਸੰਗਤ ਨੂੰ ਕੀ ਕਹੋਗੇ?
ਸੰਗਤ ਨੂੰ ਦੇਖੋ ਇਹੀ ਕਹਿਣਾ ਚਾਹੂੰਗੀ ਅਸੀਂ ਕਿ ਵੱਧ ਤੋਂ ਵੱਧ ਮੰਦਿਰ ਦੇ ਨਾਲ ਜੁੜੋ, ਕਿਉਂਕਿ ਦੇਖੋ ਇੱਦਾਂ ਦੇ ਪ੍ਰੋਗਰਾਮ ਨੇ ਜਿਹੜੇ ਇੱਕ ਇਕੱਲਾ ਬੰਦਾ ਵੀ ਨਹੀਂ ਕਰ ਸਕਦਾ, ਹੈ ਨਾ, ਸਭ ਨਾਲ ਰਲ ਮਿਲ ਕੇ ਹੀ ਹੁੰਦੇ ਨੇ, ਹੌਸਲਾ ਵੀ ਮਿਲਦਾ ਹੈ। ਆਓ ਇੱਥੇ ਸੇਵਾ ਕਰੋ, ਮੰਦਿਰ ਦੇ ਨਾਲ ਜੁੜੋ। ਤੇ ਬਾਕੀ ਇੱਦਾਂ ਦੇ ਪ੍ਰੋਗਰਾਮ ਤਾਂ ਤੁਹਾਨੂੰ ਪਤਾ ਨੈਣਾ ਦੇਵੀ ਮੰਦਿਰ ਜਨਤਾ ਚੌਕ ਦੇ ਵਿੱਚ ਹਰ ਮਹੀਨੇ ਕੋਈ ਨਾ ਕੋਈ ਪ੍ਰੋਗਰਾਮ ਹੁੰਦਾ ਹੈ ਨਾ। ਜਿਵੇਂ ਆਪਾਂ ਸਭ ਨੂੰ ਪਤਾ ਹੀ ਹੈ ਕਿ ਮੰਥ ਦਾ ਜਿਹੜਾ ਪਹਿਲਾ ਸੰਡੇ ਹੁੰਦਾ, ਆਪਾਂ ਸੈਟਰਡੇ ਨੂੰ ਰਮਾਇਣ ਦਾ ਪਾਠ ਰੱਖਦੇ ਹਾਂ ਤੇ ਸੰਡੇ ਨੂੰ ਆਪਣਾ ਭੋਗ ਪੈ ਜਾਂਦਾ ਰਮਾਇਣ ਜੀ ਦਾ ਪਹਿਲੇ ਸੰਡੇ ਨੂੰ, ਤੇ ਉਸ ਤੋਂ ਬਾਅਦ ਸੈਕਿੰਡ ਸੰਡੇ ਜਿਹੜਾ ਆਉਂਦਾ ਮੰਥ ਦਾ, ਉਹਨੂੰ ਸਵਾਮੀ ਜੀ ਨਦੀ ਪਾਰ ਵਾਲੇ ਕੁਰਾਲੀ ਵਾਲਿਆਂ ਦਾ ਤੁਹਾਨੂੰ ਪਤਾ ਹੀ ਹੈ, ਹੈ ਨਾ, ਤੇ ਉਹਨਾਂ ਦਾ ਕੀਰਤਨ ਹੁੰਦਾ। ਤੇ ਉਸ ਤੋਂ ਬਾਅਦ ਕਦੇ ਭਾਗਵਤ, ਸ਼ਿਵਰਾਤਰੀ ਦਾ ਫੰਕਸ਼ਨ ਹੋ ਗਿਆ, ਜਨਮਅਸ਼ਟਮੀ ਦਾ ਫੰਕਸ਼ਨ ਹੋ ਗਿਆ, ਨਵਰਾਤਰੇ ਹਰ ਨਵਰਾਤਰੇ ਮਨਾਏ ਜਾਂਦੇ ਨੇ, ਦੁਰਗਾ ਸਪਤਸ਼ਤੀ ਦਾ ਪਾਠ ਹੁੰਦਾ ਇੱਥੇ, ਤੇ ਬਾਕੀ ਛੋਟੇ ਛੋਟੇ ਪ੍ਰੋਗਰਾਮਸ ਵੀ ਬਹੁਤ ਸਾਰੇ ਆਉਂਦੇ ਰਹਿੰਦੇ ਨੇ।
ਜੀ।
ਹਾਂਜੀ।
ਜੈ ਸ਼੍ਰੀ ਕ੍ਰਿਸ਼ਨਾ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ, ਰਾਧੇ ਰਾਧੇ।